ਸਾਹਿਬ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਟਿਕੇ ਨੇ। ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਦੇ ਚਰਨਾਂ ਕਮਲਾਂ ਦੀ ਸੇਵਾ ਨਿਭਾ ਰਹੇ ਨੇ। ਸਤਿਗੁਰੂ ਗੁਰੂ ਰਾਮਦਾਸ ਜੀ ਦਾ ਵਿਆਹ ਬੀਬੀ ਭਾਨੀ ਜੀ ਦੇ ਨਾਲ ਹੋਇਆ ਔਰ 1563 ਈਸਵੀ ਵਾਲੇ ਪਾਵਨ ਇਸ ਦਿਹਾੜੇ ਨੂੰ ਗੁਰੂ ਰਾਮਦਾਸ ਜੀ ਦੇ ਗ੍ਰਹਿ ਵਿਖੇ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਤੇ, ਸਾ ਧਰਤੀ ਭਈ ਹਰਿਆਵਲੀ, ਜਿੱਥੈ ਮੇਰਾ ਸਤਿਗੁਰ ਬੈਠਾ ਆਏ। ਗੋਇੰਦਵਾਲ ਸਾਹਿਬ ਦੀ ਧਰਤੀ ਤੇ ਸਤਿਗੁਰੂ ਗੁਰੂ ਅਰਜਨ ਸਾਹਿਬ ਜੀ ਦੀ ਆਮਦ ਪ੍ਰਕਾਸ਼ ਹੋਇਆ। ਇਤਿਹਾਸਕ ਬਚਨ ਨੇ ਜਿਹੜੇ ਨਾਨਾ ਗੁਰੂ ਅਮਰਦਾਸ ਜੀ ਮਹਾਰਾਜ ਜੀ ਨੇ ਉਚਾਰਨ ਕੀਤੇ, ਦੋਹਿਤਾ ਬਾਣੀ ਕਾ ਬੋਹਿਥਾ। ਇਹ ਬਾਣੀ ਵਿੱਚ ਨਹੀਂ, ਇਹ ਇਤਿਹਾਸਕ ਬਚਨ ਨੇ। ਇਹਨਾਂ ਇਤਿਹਾਸਕ ਬਚਨਾਂ ਦੀ ਵਿਚਾਰ ਅਸੀਂ ਜ਼ਰੂਰ ਕਰਾਂਗੇ, ਕਿਉਂਕਿ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਨੇ ਇਸ ਤੋਂ ਪਹਿਲਾਂ ਆਪਣੇ ਦੋ ਦੋਹਤਿਆਂ ਨੂੰ ਵੀ ਪਿਆਰ ਦਿੱਤਾ ਹੈ। ਪਹਿਲਾਂ ਪ੍ਰਿਥੀ ਚੰਦ ਵੀ ਹੈ, ਮਹਾਦੇਵ ਵੀ ਹੈ। ਪਰ ਜਿਹੜਾ ਬਚਨ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਲਈ ਨਾਨਾ ਗੁਰਦੇਵ ਗੁਰੂ ਅਮਰਦਾਸ ਜੀ ਨੇ ਵਰਤਿਆ, ਉਹ ਨਾਨਾ ਗੁਰਦੇਵ ਜਿਹੜੇ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ, ਜਿਨ੍ਹਾਂ ਦਾ ਕੋਈ ਅੰਤ ਨਾ ਪਾ ਸਕਿਆ ਇਸ ਧਰਤੀ ਤੇ, ਜਿਨ੍ਹਾਂ ਦੀਆਂ ਬਖਸ਼ਿਸ਼ਾਂ ਤੇ ਗੋਇੰਦਵਾਲ ਸਾਹਿਬ ਜੀ ਦੀ ਪਾਵਨ ਧਰਤੀ, ਗੁਰੂ ਮੁਖ ਦੇਖ ਗੁਰੂ ਸੁਖ ਪਾਇਓ। ਵੱਡਾ ਸੁਖ ਹੈ ਗੁਰੂ ਅਮਰਦਾਸ ਜੀ ਦੇ ਦਰਸ਼ਨਾਂ ਦੇ ਵਿੱਚ, ਤੇ ਉਹਨਾਂ ਦੇ ਹੱਥਾਂ ਦੀ ਛੋਹ, ਉਹਨਾਂ ਦਾ ਪ੍ਰੇਮ, ਉਹਨਾਂ ਦੀਆਂ ਅਸੀਸਾਂ ਬਾਲਕ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਮਿਲੀਆਂ। ਗੁਰੂ ਮੁਖ ਦੇਖ ਗੁਰੂ ਸੁਖ ਪਾਇਓ, ਹੁਤੀ ਜੋ ਪਿਆਸ ਪੀਊਸ ਪੀਵਨ ਕੀ ਬਾਂਛਤ ਸਿੱਧ ਕੋ ਬਿਧ ਮਿਲਾਇਓ। ਅੱਗੇ ਜ਼ਿਕਰ ਕੀਤਾ ਕਿ ਜੇ ਅੰਦਰ ਪਿਆਸ ਹੈ ਰੱਬ ਦੀ ਪ੍ਰਾਪਤੀ ਦੀ, ਅੰਦਰ ਪ੍ਰੇਮ ਦਾ ਅੰਮ੍ਰਿਤ ਜੇ ਕਿਸੇ ਨੂੰ ਚਾਹੀਦਾ ਤੇ ਗੁਰੂ ਅਮਰਦਾਸ ਜੀ ਕੋਲ ਆਓ। ਹੁਤੀ ਜੋ ਪਿਆਸ ਪੀਊਸ ਪੀਵਨ ਕੀ, ਜੇ ਇਹ ਅੰਮ੍ਰਿਤ ਜਲ ਪੀਣਾ ਹੈ, ਨਾਨਕ ਅੰਮ੍ਰਿਤ ਏਕ ਹੈ ਦੂਜਾ ਅੰਮ੍ਰਿਤ ਨਾਹਿ। ਇਹ ਉਹ ਅੰਮ੍ਰਿਤ ਹੈ ਜਿਸ ਅੰਮ੍ਰਿਤ ਨੂੰ ਗੁਰੂ ਅਮਰਦਾਸ ਜੀ ਨੇ ਇਹ ਬਚਨ ਕਰਕੇ ਆਖਿਆ, ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ ਸੋ ਅੰਮ੍ਰਿਤ, ਜਪੋ ਜੀ, ਸੋ ਅੰਮ੍ਰਿਤ ਗੁਰ ਤੇ ਪਾਇਆ। ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ, ਸੱਚਾ ਮਨ ਵਸਾਇਆ। ਜੀ ਜੰਤ ਸਭ ਤੁਧਿ ਉਪਾਏ, ਇੱਕ ਵੇਖ ਪਰਸਣ ਆਇਆ। ਇੱਕ ਦੇ ਕੱਕੇ ਨੂੰ ਸਿਹਾਰੀ ਹੈ। ਕੋਈ ਵਿਰਲੇ ਇਸ ਧਰਤੀ ਤੇ ਪਾਰਬ੍ਰਹਮ ਪਰਮੇਸ਼ਵਰ ਦੀ ਹੋਂਦ ਨੂੰ ਆਪਣੇ ਹਿਰਦੇ ਵਿੱਚ ਵਸਾਉਣ ਦਾ ਯਤਨ ਕਰਦੇ ਨੇ। ਨਹੀਂ ਤੇ ਇੱਥੇ ਕਰੋੜਾਂ ਨੇ, ਅਰਬਾਂ ਖਰਬਾਂ ਨੇ, ਪਰ ਜਿਨ੍ਹਾਂ ਦੇ ਮਨ ਵਿੱਚ ਪ੍ਰਭੂ ਦੇ ਅੰਮ੍ਰਿਤ ਦੀ ਭੁੱਖ ਨਹੀਂ ਹੈ। ਪਰ ਜਿਨ੍ਹਾਂ ਨੂੰ ਪਾਰਬ੍ਰਹਮ ਪਰਮੇਸ਼ਵਰ ਦੇ ਇਸ ਨਾਮ ਅੰਮ੍ਰਿਤ ਦੀ ਭੁੱਖ ਹੈ, ਇੱਕ ਵੇਖ ਪਰਸਣ ਆਇਆ, ਉਹ ਗੁਰੂ ਨੂੰ ਸਪਰਸ਼ ਕਰਨ ਆਉਂਦੇ ਨੇ। ਤੇ ਗੁਰੂ ਤਾਂ ਸਪਰਸ਼ ਹੁੰਦਾ ਹੈ, ਇਤ ਤਨ ਲਾਗੈ ਬਾਣੀਆਂ, ਸੁਖ ਹੋਵੈ ਸੇਵ ਕਮਾਣੀਆਂ। ਜੇ ਮਨ ਵਿੱਚ ਬਾਣੀ ਲੱਗੇ ਤੇ ਤਾਂ ਗੁਰੂ ਦਾ ਸਪਰਸ਼ ਹੈ, ਗੁਰੂ ਦੇ ਚਰਨ ਸਪਰਸ਼ ਨੇ।
ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਦੀ ਇਹ ਬਖਸ਼ਿਸ਼ ਦੋਹਿਤਾ, ਬਾਣੀ ਕਾ ਬੋਹਿਤਾ ਇਸ ਲਈ ਆਖਿਆ ਕਿਉਂਕਿ ਭਾਰੀ ਵੀ ਆਖਿਆ, ਇਹ ਕੌਣ ਪੁਰਖ ਹੈ ਭਾਰੀ ਜਿਨੇ ਸਾਡੀ ਮੰਜੀ ਹਿਲਾਈ ਸਾਰੀ। ਇਹ ਬਚਨ ਇਤਿਹਾਸਕ ਜਿਹੜੇ ਸਾਨੂੰ ਜੀਵਨ ਵਿੱਚ ਮਿਲਦੇ ਨੇ, ਕਿਹੜਾ ਪੁਰਖ ਭਾਰੀ ਹੈ ਜਿਨੇ ਸਾਡਾ ਪੂਰਾ ਮੰਜਾ ਹਿਲਾਇਆ। ਦੂਸਰਾ, ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਜਿਸ ਵੇਲੇ ਵਿਸ਼ਰਾਮ ਕਰਦੇ ਸਨ ਤੇ ਇੱਕ ਵਾਰੀ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਜੀ, ਕਿਉਂਕਿ ਮਾਂ ਬੀਬੀ ਭਾਨੀ ਜੀ ਨੇ, ਉਹਨਾਂ ਤੋਂ ਭੱਜ ਕੇ ਛੁੱਟ ਕੇ ਤੇ ਭੱਜਦੇ ਹੋਏ ਬਹੁਤ ਭਾਰੇ ਦਰਵਾਜ਼ੇ ਉਸ ਵੇਲੇ ਲੱਗੇ ਹੋਏ ਸਨ ਲੱਕੜ ਦੇ, ਉਹਨਾਂ ਨੂੰ ਖੋਲ ਕੇ ਗੁਰੂ ਅਮਰਦਾਸ ਮਹਾਰਾਜ ਜੀ ਤੱਕ ਪਹੁੰਚ ਗਏ। ਤੇ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਨੀਂਦ ਤੋਂ ਉੱਠੇ। ਬੀਬੀ ਭਾਨੀ ਜੀ ਨੇ ਮਾਫੀ ਮੰਗੀ, ਪਿਤਾ ਗੁਰੂ ਜੀ, ਮੇਰੇ ਤੋਂ ਇਹ ਅਵਗਿਆ ਹੋ ਗਈ, ਭੁੱਲ ਹੋ ਗਈ ਕਿ ਬੱਚਾ ਗੁਰੂ ਅਰਜਨ ਜੀ ਨੇ ਆ ਕੇ ਤੁਹਾਨੂੰ ਨੀਂਦ ਵਿੱਚੋਂ ਜਗਾਇਆ। ਮਹਾਰਾਜ ਕਹਿੰਦੇ, ਨਹੀਂ, ਇਹਨੇ ਸਾਨੂੰ ਨਹੀਂ, ਇਹਨੇ ਸਾਰੇ ਜਗਤ ਨੂੰ, ਸਾਰੀ ਉਮਤ ਨੂੰ ਤੇ ਸਾਰੀ ਲੁਕਾਈ ਨੂੰ ਜਗਾਉਣਾ ਹੈ। ਸੱਚ ਤੇ ਇਹ ਹੈ। ਤੇ ਦੂਸਰਾ ਗੱਲ, ਇੱਕ ਵਾਰੀ ਆ ਕੇ ਮੰਜੇ ਦੇ ਬਾਹੇ ਨੂੰ ਹੱਥ ਪਾਇਆ ਸਤਿਗੁਰੂ ਗੁਰੂ ਅਰਜਨ ਸਾਹਿਬ ਜੀ ਨੇ ਛੋਟੀ ਉਮਰ 'ਚ, ਤੇ ਮੰਜਾ ਇਉਂ ਹਿੱਲਿਆ ਜਿਸ ਤਰ੍ਹਾਂ ਭਾਰੀ ਪੁਰਖ ਦਾ ਹੱਥ, ਭਾਰੀ ਭਾਰੀ ਪੁਰਖ ਦਾ ਧੱਕਾ ਕੋਈ ਉਸ ਮੰਜੇ ਨੂੰ ਪਿਆ ਹੁੰਦਾ ਹੈ। ਤੇ ਤੀਸਰਾ, ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਲੰਗਰ ਪ੍ਰਸ਼ਾਦਾ ਛਕਦੇ ਸਨ ਤੇ ਰਿੜਦੇ ਰਿੜਦੇ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਜਿਸ ਵੇਲੇ ਗੁਰੂ ਅਮਰਦਾਸ ਜੀ ਦੇ ਥਾਲ ਵੱਲ ਆ ਕੇ ਹੱਥ ਮਾਰਨ ਲੱਗੇ ਤੇ ਸਾਰੇ ਦਾ ਸਾਰਾ ਥਾਲ ਖਿੱਚਣ ਲੱਗੇ, ਤੇ ਸਤਿਗੁਰੂ ਗੁਰੂ ਅਮਰਦਾਸ ਜੀ ਕਹਿੰਦੇ, ਵੇ ਥਾਲ ਦਿਆਂ ਮਾਲਕਾ, ਹਜੇ ਸਬਰ ਕਰ, ਵੇਲਾ ਨਹੀਂ ਆਇਆ। ਇਸ ਪਾਰ ਬ੍ਰਹਮ ਪਰਮੇਸ਼ਵਰ ਦੇ ਅਗਮੀ ਖਜ਼ਾਨੇ ਭੋਜਨ ਦਾ ਤੂੰ ਮਾਲਕ ਹੀ ਹੈ। ਤੇ ਸਤਿਗੁਰੂ ਗੁਰੂ ਅਰਜਨ ਸਾਹਿਬ ਜੀ ਨੇ ਫਿਰ ਉਚਾਰਨ ਕੀਤਾ ਸੀ, ਥਾਲ ਵਿੱਚ ਤਿੰਨ। ਇਹ ਬਚਨ ਇਤਿਹਾਸਕ ਤੇ gurbani ਦੇ ਇਕੱਠੇ ਪਏ ਨੇ। ਜੇ ਇਤਿਹਾਸਕ ਬਚਨ ਕਹਿੰਦੇ ਬਾਣੀ ਕਾ ਬੋਹਿਤਾ, ਤੇ ਗੁਰਮਤ ਦੀ ਇਸ ਰਹਿਣੀ ਬਹਿਣੀ ਵਿੱਚ ਰਹਿੰਦੇ ਆ ਜਿਹੜੇ ਭੱਟ ਸਹਿਬਾਨ ਗੁਰੂ ਦੀ ਸ਼ਰਨ ਚਰਨ ਵਿੱਚ ਆਏ ਸਨ, ਉਹਨਾਂ ਨੇ ਇਹ ਕਹਿ ਦਿੱਤਾ, ਤੈਂ ਜਨਮਤ ਗੁਰਮਤ ਬ੍ਰਹਮ ਪਛਾਣਿਓ। ਇਹ ਬਿਲਕੁਲ ਬਚਨ ਇਤਿਹਾਸਕ ਤੇ ਗੁਰੂ ਦੇ ਉਚਾਰਨ, ਭਾਵ gurbani ਦੇ ਉਚਾਰਨ ਕੀਤੇ ਹੋਏ ਇੱਕੋ ਰੂਪ ਦੇ ਵਿੱਚ ਸੱਚ ਨੇ। ਇੱਕ ਪਾਸੇ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੋਹਿਤਾ, ਬਾਣੀ ਕਾ ਬੋਹਿਤਾ ਆਖਦੇ ਨੇ, ਤੇ ਭੱਟ ਸਹਿਬਾਨ ਪਹਿਲਾ ਪਦਾ, ਪਹਿਲਾ ਸ਼ਬਦ, ਪਹਿਲਾ ਸਵਈਆ ਜਦ ਗੁਰੂ ਅਰਜਨ ਸਾਹਿਬ ਜੀ ਦੀ ਉਸਤਤ ਦਾ ਉਚਾਰਦੇ ਨੇ, ਸਿਮਰਨ ਸੋਈ ਪੁਰਖ ਅਚਲ ਅਬਨਾਸੀ। ਆਓ ਉਸ ਪੁਰਖ ਵਾਹਿਗੁਰੂ ਪਾਰਬ੍ਰਹਮ ਪਰਮੇਸ਼ਵਰ ਦੀ ਜੋਤ ਨੂੰ ਚੇਤੇ ਕਰੀਏ ਜਿਹੜੀ ਨਾ ਨਾਸ਼ ਹੋਣ ਵਾਲੀ ਹੈ।
ਹਕੂਮਤ ਨੂੰ ਲੱਗਦਾ ਸੀ, ਜਹਾਂਗੀਰ ਨੂੰ ਲੱਗਦਾ ਸੀ, ਅਸੀਂ ਖਤਮ ਕਰ ਦਈਏ, ਅਸੀਂ ਬਿਲਕੁਲ ਮਲੀਆ ਮੇਟ ਕਰ ਦਈਏ। ਇੱਕ ਵਾਰ ਨਹੀਂ, ਹਰ ਵਾਰੀ ਹੋਇਆ। ਗੁਰੂ ਅਰਜਨ ਸਾਹਿਬ ਜੀ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਗ੍ਰਹਿ ਵਿਖੇ ਪ੍ਰਗਟੇ ਨੇ। ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਗੁਰੂ ਅਰਜਨ ਸਾਹਿਬ ਜੀ ਦੇ ਗ੍ਰਹਿ ਵਿਖੇ ਪ੍ਰਗਟ ਨੇ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਗ੍ਰਹਿ ਵਿਖੇ ਪ੍ਰਗਟ ਨੇ। ਗੁਰੂ ਅਰਜਨ ਸਾਹਿਬ ਜੀ ਦੀ ਸਦਾ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਗੁਰੂ ਅਰਜਨ ਸਾਹਿਬ ਜੀ ਨੇ ਕਿਹਾ, "मेरी सदा को दबाना तो मुमकिन है, पर बदलते वक्त की रफ्तार को कौन रोकेगा?" ਔਰ ਇਹੀ ਗੱਲ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਆਵਾਜ਼, ਉਹਨਾਂ ਦੀ ਸਦਾ ਤੇ ਉਹਨਾਂ ਦੇ ਇਹਨਾਂ ਬਚਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ। ਜਿੰਨਾ ਚਿਰ ਤੱਕ ਗੁਰੂ ਤੇਗ ਬਹਾਦਰ ਸਾਹਿਬ ਨੇ, ਇਸ ਧਰਤੀ ਤੇ ਧਰਮ ਦੀ ਆਜ਼ਾਦੀ ਨੂੰ ਕੋਈ ਵੀ ਖੋਹ ਨਹੀਂ ਸਕਦਾ। ਪਰ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਇਹੀ ਆਖਿਆ, "मेरी सदा को दबाना तो मुमकिन है, पर बदलते वक्त की रफ्तार को कौन रोकेगा? बहुते आतिशे आहन बहुत लेकिन, पर गुरु हरगोबिंद की तलवार को कौन रोकेगा?" ਕਿ ਆਉਣ ਵਾਲਾ ਸਮਾਂ ਮੀਰੀ ਪੀਰੀ ਦਾ ਹੈ। ਤੇ ਇਹੀ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਹਾ ਕਿ ਉਹਦੀ ਤੇਗ ਵਿੱਚੋਂ, ਕਿ ਆਉਂਦੇ ਭਵਿੱਖ ਅੰਦਰ ਮੇਰੇ ਪੁੱਤਰ ਨੇ ਵਾਹੁਣੀਆਂ ਉਹ ਤੇਗਾਂ, ਉਹਦੀ ਤੇਗ ਵਿੱਚੋਂ ਜਿਹੜੀ ਤੇਗ ਨਿਕਲੂ, ਲੱਖਾਂ ਲੈਣਗੀਆਂ ਤੇਰੀਆਂ ਖੋਹ ਤੇਗਾਂ। ਸਤਿਗੁਰੂ ਗੁਰੂ ਅਰਜਨ ਸਾਹਿਬ ਜੀ ਦੀ ਆਮਦ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਤੇ ਹੈ। ਤੇ ਜ਼ਿਕਰ ਕੀਤਾ, ਹੁਤੀ ਜੋ ਪਿਆਸ ਪੀਊਸ ਪੀਵਨ ਕੀ, ਬਾਂਛਤ ਸਿੱਧ ਕੋ ਬਿਧ ਬਿਲਾਇਓ। ਅੱਗੇ ਜ਼ਿਕਰ ਕੀਤਾ, ਗੋਬਿੰਦਵਾਲ ਗੋਬਿੰਦਪੁਰੀ ਸਮ, ਜਲਿਅੰਗ ਤੀਰ ਬਿਭਾਸ ਬਨਾਇਓ। ਇਹ ਉਹ ਧਰਤੀ ਹੈ ਜਿਹੜੀ ਆਮ ਧਰਤੀ ਨਹੀਂ, ਇਹ ਗੋਬਿੰਦ ਦੀ ਪੁਰੀ ਹੈ। ਪੂਰੀ ਧਰਤੀ ਨੂੰ ਆਸਰਾ ਦੇਣ ਵਾਲੀ ਇਹ ਧਰਤੀ ਹੈ। ਗੋਬਿੰਦਵਾਲ ਗੋਬਿੰਦ, ਗੋ ਕਹਿੰਦੇ ਧਰਤੀ, ਬਿੰਦ ਕਹਿੰਦੇ ਆਸਰਾ। ਗੋਬਿੰਦਪੁਰੀ ਸਮ ਜਲਿਅੰਗ ਤੀਰ ਬਿਭਾਸ ਬਣਾਇਓ, ਗਇਓ ਦੁਖ ਦੂਰ ਬਰਖਨ ਕੋ, ਸੋ ਗੁਰੂ ਮੁਖ ਦੇਖ ਗੁਰੂ ਸੁਖ ਪਾਇਓ। ਵੱਡਾ ਸੁਖ ਹੈ ਗੁਰੂ ਦੇ ਦਰਸ਼ਨਾਂ ਵਿੱਚ। ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਗੁਰਤਾ ਗੱਦੀ ਦੇ ਮਾਲਕ ਬਣੇ। ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਨਾਲ ਸਾਰਾ ਪਰਿਵਾਰ ਗੁਰੂ ਰਾਮਦਾਸ ਜੀ ਇਹ ਨਗਰੀ ਗੋਇੰਦਵਾਲ ਸਾਹਿਬ ਦੀ ਛੋੜ ਕੇ ਤੇ ਨਵੀਂ ਨਗਰੀ ਵਸਾਉਂਦੇ ਆ, ਜਿਸ ਨਗਰੀ ਦਾ ਨਾਮ ਰਾਮਦਾਸਪੁਰ ਪਿਆ। ਰਾਮਦਾਸ ਸਰੋਵਰ ਨਹਾਤੇ ਸਭ ਉਤਰੇ ਪਾਪ ਕਮਾਤੇ, ਇਹ ਵੀ ਬਚਨ ਅਸੀਂ ਪੜ੍ਹਦੇ ਹਾਂ। ਔਰ ਇਹਨੂੰ ਨਹਾਇਆ, ਕਿਉਂਕਿ ਹਰ ਹਾਂ ਨਾਨਕ ਘਸਮਲ ਜਾਏ ਨਹਾਇਆ ਰਾਮਦਾਸਪੁਰ, ਸਭ ਤੋਂ ਪੁਰਾਤਨ ਨਾਮ ਰਾਮਦਾਸਪੁਰ ਪਿਆ। ਸਤਿਗੁਰੂ ਗੁਰੂ ਰਾਮਦਾਸ ਜੀ ਨੇ ਸਭ ਤੋਂ ਪਹਿਲਾ ਥਾਂ ਜਿਹੜਾ ਵਸਾਇਆ, ਉਹ ਬਣਾਇਆ ਕਿ ਜਿਹੜਾ ਸਤਿਗੁਰੂ ਜੀ ਦਾ ਥਾਂ ਹੈ, ਨਿੱਜ ਥਾਂ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਵੀ ਆਮਦ ਹੋਈ। ਬਾਜ਼ਾਰ ਮਾਈ ਸੇਵਾਂ ਦੇ ਵਿੱਚ ਗੁਰੂ ਕਾ ਮਹਿਲ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਇਹ ਘਰ ਪਹਿਲਾਂ ਬਣਿਆ ਸਤਿਗੁਰੂ ਗੁਰੂ ਰਾਮਦਾਸ ਜੀ ਦਾ।
ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਟਿਕੇ ਨੇ, ਬਾਕੀ ਵੀ ਨੇ, ਪਰ ਬਖਸ਼ਿਸ਼ਾਂ ਸਤਿਗੁਰੂ ਗੁਰੂ ਅਰਜਨ ਸਾਹਿਬ ਨੂੰ ਮਿਲੀਆਂ। ਸਮਾਂ ਐਸਾ ਆਇਆ ਕਿ ਗੁਰੂ ਰਾਮਦਾਸ ਜੀ ਗੁਰੂ ਅਮਰਦਾਸ ਜੀ ਦਾ ਹੁਕਮ ਮੰਨਦੇ ਹੋਏ ਸਰੋਵਰਾਂ ਦੀ ਪਟਾਈ ਸ਼ੁਰੂ ਕਰਾਉਂਦੇ ਹੈ। ਸਭ ਤੋਂ ਪਹਿਲਾ ਸਰੋਵਰ amritsar ਦੀ ਧਰਤੀ ਤੇ ਜਿਹੜਾ ਪਟਾਇਆ ਗਿਆ, ਉਸ ਸਰੋਵਰ ਦਾ ਨਾਮ ਹੈ ਸੰਤੋਖ ਸਰ। ਸਰ ਦਾ ਮਤਲਬ ਹੁੰਦਾ ਹੈ ਸਰੋਵਰ, ਜਿਹੜਾ ਬਿਲਕੁਲ ਸਾਰਾਗੜ੍ਹੀ ਸਰਾਂ ਦੇ ਸੱਜੇ ਪਾਸੇ ਅੱਗੇ ਜਾਵਾਂਗੇ ਭਰਾਵਾਂ ਦੇ ਢਾਬਿਆਂ ਵੱਲ, ਉਸੇ ਵੱਲ ਇਹ ਸਾਹਮਣੇ ਪਾਵਨ ਸਥਾਨ ਹੈ ਗੁਰਦੁਆਰਾ ਸੰਤੋਖਸਰ ਸਾਹਿਬ। ਅਸਲ ਦੇ ਵਿੱਚ ਇਹ ਸਭ ਤੋਂ ਪਹਿਲਾ ਸਰੋਵਰ ਗੁਰੂ ਰਾਮਦਾਸ ਜੀ ਨੇ ਪਟਵਾਇਆ। ਇਸ ਤੋਂ ਬਾਅਦ ਬਾਕੀ ਸਾਰੇ ਸਰੋਵਰਾਂ ਦੀ ਸੇਵਾ ਸ਼ੁਰੂ ਹੋਈ। ਅਗਲਾ ਸਰੋਵਰ ਜਿਹੜਾ ਅਸੀਂ amritsar ਸਰੋਵਰ ਦਾ ਕਹਿੰਦੇ ਹਾਂ, ਇਸ ਤੋਂ ਬਾਅਦ ਰਾਮਸਰ ਦਾ ਸਰੋਵਰ ਹੈ, ਵਿਵੇਕ ਸਰ ਦਾ ਸਰੋਵਰ ਹੈ। ਇਹ ਸਾਰੇ ਸਥਾਨ ਸਤਿਗੁਰਾਂ ਦੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਫਿਰ ਅੱਗੇ ਬਣਾਏ। ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਦੇ ਨਾਲ ਇਹ ਪਰਿਵਾਰ ਟਿਕਿਆ। ਸਰੋਵਰ ਦੀ ਤੇ ਇਮਾਰਤਾਂ ਦੀਆਂ ਬਣਾਉਣੀਆਂ ਦੀਆਂ ਰੀਤ ਸ਼ੁਰੂ ਹੋਈ ਤੇ ਲਾਜ਼ਮੀ ਸੀ ਕਿ ਗੁਰੂ ਦੇ ਮਸੰਦ, ਗੁਰੂ ਦੇ ਸੇਵਾਦਾਰਾਂ ਨੇ ਦੇਸ਼ ਵਿਦੇਸ਼ਾਂ ਤੋਂ ਲਿਆ ਕੇ ਧਨ ਦੌਲਤ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਅਰਪਣ ਕਰਨਾ ਸ਼ੁਰੂ ਕੀਤਾ। ਪਰ ਸਤਿਗੁਰੂ ਗੁਰੂ ਰਾਮਦਾਸ ਜੀ ਜਿੱਥੇ ਸੰਗਤਾਂ ਦਾ ਪ੍ਰਬੰਧ ਸਾਂਭ ਰਹੇ ਸਨ, ਜਿੱਥੇ ਨਾਮ ਦੀ ਤੁਫੈਲਿਸ਼ ਬੰਦਗੀ, ਕਿਉਂਕਿ ਗੁਰੂ ਰਾਮਦਾਸ ਜੀ ਨੇ ਬਾਣੀ ਬਹੁਤ ਉਚਾਰੀ ਹੈ। ਇੱਕ ਪੂਰੀ ਹੋਈ ਕਰਾਮਾਤ ਦਾ ਬਚਨ ਇਤਿਹਾਸਕਾਰ ਇਸ ਲਈ ਗੁਰੂ ਰਾਮਦਾਸ ਜੀ ਲਈ ਕਹਿੰਦੇ ਹੈ, ਜੇ 19 ਰਾਗਾਂ ਵਿੱਚ ਗੁਰੂ ਨਾਨਕ ਸਾਹਿਬ ਜੀ ਨੇ ਬਾਣੀ ਉਚਾਰਨ ਕੀਤੀ ਹੈ ਤੇ ਸਤਿਗੁਰੂ ਗੁਰੂ ਰਾਮਦਾਸ ਜੀ ਨੇ 30 ਰਾਗਾਂ ਦੇ ਵਿੱਚ ਬਾਣੀ ਉਚਾਰਨ ਕੀਤੀ ਹੈ। ਇਸ ਕਰਕੇ ਇਹ ਪੂਰੀ ਹੋਈ ਕਰਾਮਾਤ ਹੈ। ਔਰ ਗੁਰੂ ਰਾਮਦਾਸ ਜੀ ਦੇ ਉਚਾਰਨ ਕੀਤੇ ਹੋਏ ਸ਼ਬਦਾਂ ਨੂੰ ਕੋਈ ਵੀ ਕੀਰਤਨੀਆ ਰਾਗੀ ਸਿੰਘ ਸੱਚੀ ਮੁੱਚੀ ਪੂਰਨ ਤੌਰ ਤੇ ਗਾਉਣ ਤੋਂ ਘਬਰਾਉਂਦਾ ਹੈ। ਇਹ ਮੈਂ ਸਤਿਗੁਰੂ ਜੀ ਦੇ ਭਾਉ ਵਿੱਚ ਆਖ ਰਿਹਾ, ਬਹੁਤ ਹੀ ਮਹਿੰਗੀ ਬਾਣੀ ਸਤਿਗੁਰੂ ਗੁਰੂ ਰਾਮਦਾਸ ਜੀ ਦੀ ਵਿਸ਼ਰਾਮ ਤੇ ਲੰਮੇਰੀ ਬਾਣੀ ਸਤਿਗੁਰੂ ਜੀ ਨੇ ਉਚਾਰਨ ਕੀਤੀ। ਸਤਿਗੁਰੂ ਗੁਰੂ ਰਾਮਦਾਸ ਜੀ ਨੇ ਇਹ ਪ੍ਰਬੰਧ ਜਿਹੜਾ ਸੀ ਸੰਗਤ ਦੀ ਮਾਇਆ ਵਾਲਾ, ਮਸੰਦਾਂ ਦੀ ਮਾਇਆ ਵਾਲਾ, ਇਹ ਪ੍ਰਿਥੀ ਚੰਦ ਜੀ ਨੂੰ ਦੇਤਾ। ਪਰ ਜਿਉਂ-ਜਿਉਂ ਪ੍ਰਿਥੀ ਚੰਦ ਕੋਲ ਚਾਰ ਪੈਸੇ ਵਧਣੇ ਸ਼ੁਰੂ ਹੋਏ, ਸਾਰਿਆਂ ਨੇ ਆ ਕੇ ਸਤਿਕਾਰ ਕਰਨਾ ਸ਼ੁਰੂ ਕੀਤਾ, ਸਾਰਾ ਧਨ ਪ੍ਰਿਥੀ ਚੰਦ ਕੋਲ ਆਉਣਾ ਸ਼ੁਰੂ ਹੋਇਆ ਤੇ ਪ੍ਰਿਥੀ ਚੰਦ ਜੀ ਆਪਣੇ ਪਿਤਾ ਦੇ ਹੁਕਮ ਤੋਂ ਮੁਨਕਰ ਹੋ ਗਏ ਤੇ ਇਹਨਾਂ ਨੂੰ ਇਹ ਭੁਲੇਖਾ ਹੋ ਗਿਆ ਕਿ ਵੱਡਾ ਵੀ ਮੈਂ ਆ, ਪ੍ਰਬੰਧ ਵੀ ਮੈਂ ਸੰਭਾਲ ਰਿਹਾ, ਸੇਵਾ ਦੀ ਸਾਰੀ ਜ਼ਿੰਮੇਵਾਰੀ ਮੇਰੇ ਮੋਢਿਆਂ ਤੇ ਹੈ ਤੇ ਅਗਲਾ ਆਉਣ ਵਾਲਾ ਗੁਰੂ ਮੈਂ ਹੀ ਹਾਂ। ਪਰ ਇਹ ਨਹੀਂ ਪਤਾ ਕਿ ਪੁੱਤਰੀ ਕੌਲ ਨਾ ਪਾਲਿਓ ਦਾ ਸੱਚ ਸਿਧਾਂਤ ਇੱਥੇ ਪਹਿਲੇ ਜਾਮੇ ਵਿੱਚ ਵੀ ਵਰਤ ਚੁੱਕਾ ਹੈ। ਇੱਥੇ ਤੇ ਉਹ ਦਾਤ ਜਿਹੜੀ ਹੈ ਖਸਮ ਦੀ ਮਿਲੀ ਹੋਈ ਹੈ ਤੇ ਖਸਮ ਵੱਲੋਂ ਹੀ ਇਹ ਝੋਲੀ ਪੈਣੀ ਹੈ। ਪ੍ਰਿਥੀ ਚੰਦ ਜੀ ਨੂੰ ਕਿਹਾ ਗਿਆ ਕਿ lahore ਜਾਣਾ ਹੈ, ਸਰੀਕਿਆਂ ਦਾ ਵਿਆਹ ਹੈ, ਮਨਾ ਕਰ ਦਿੱਤਾ ਕਿ ਅਸਾਂ ਨੇ ਨਹੀਂ ਜਾਣਾ, ਇਹ ਪ੍ਰਬੰਧ ਕੌਣ ਸਾਂਭੇਗਾ? ਤੇ ਸਤਿਗੁਰੂ ਗੁਰੂ ਰਾਮਦਾਸ ਜੀ ਨੇ ਕਿਹਾ, ਪੁੱਤਰ ਜੀ, ਇਸ ਭੁਲੇਖੇ ਵਿੱਚੋਂ ਬਾਹਰ ਆ ਜਾਓ ਕਿ ਸਾਰਾ ਕੁਝ ਤੁਸੀਂ ਸਾਂਭ ਰਹੇ ਹੋ।
ਜਦ ਤੁਸੀਂ ਨਹੀਂ ਸੀ ਤੇ ਤਾਂ ਵੀ ਇਹ ਘਰ ਚੜ੍ਹਦੀਆਂ ਕਲਾਂ ਵਿੱਚ ਚੱਲ ਰਹੇ ਨੇ, ਚੱਲ ਰਹੇ ਸੀ, ਤੇ ਜੇ ਤੁਸੀਂ ਨਹੀਂ ਵੀ ਹੋਵੋਗੇ ਤੇ ਤਾਂ ਵੀ ਇਹ ਸਦਾ ਰਹੇਗਾ। ਇਹ ਗੁਰੂ ਨਾਨਕ ਦੇ ਘਰ ਦੀ ਬਰਕਤ ਹੈ, ਇਹਦੇ ਕਿਸੇ ਦਾ ਨਿਜ। ਮਹਾਰਾਜ ਜੀ ਨੇ ਸ਼ਬਦ ਉਚਾਰਨ ਕੀਤਾ, ਕਾਹੇ ਪੂਤ ਝਗਰਤ ਹਉ ਸੰਗ ਬਾਪ, ਜਿਨ ਕੇ ਜਣੇ ਬਡੀਰੇ ਤੁਮ ਹੋ ਤਿਨ ਸਿਉ ਝਗਰਤ ਪਾਪ। ਤੇ ਇਸ ਝਗੜੇ ਦਾ ਕਾਰਨ ਕੀ ਹੈ? ਅਗਲੀ ਤੁਕ ਦੇ ਵਿੱਚ ਸ੍ਰੀ ਗੁਰੂ ਰਾਮਦਾਸ ਜੀ ਕਹਿੰਦੇ, ਜਿਸ ਧਨ ਕਾ ਤੁਮ ਗਰਬ ਕਰਤ ਹੋ, ਜਿਨ੍ਹਾਂ ਚਾਰ ਪੈਸਿਆਂ ਕਰਕੇ ਤੂੰ ਗਰਬ ਕਰ ਰਿਹਾ ਨਾ, ਅੱਜ ਚਾਰ ਪੈਸੇ ਤੇਰੇ ਕੋਲ ਨੇ, ਦੁਨੀਆ ਦੇ ਸਾਰੇ ਸੁੱਖ ਸਾਧਨ, ਸਾਰੇ ਮਿੱਤਰ ਸਨੇਹੀ ਤੈਨੂੰ ਪਿਆਰ ਕਰਨਗੇ, ਤੇਰਾ ਸਾਥ ਲੱਭਣਗੇ ਤੇ ਤੈਨੂੰ ਸਾਥ ਦੇਣਗੇ, ਉਹ ਸਾਰੇ ਤੇਰੇ ਮਿੱਤਰ ਬਣਨਾ ਚਾਹੁਣਗੇ। ਅੱਜ ਤੂੰ ਮਾਂ-ਬਾਪ ਨੂੰ ਛੱਡ ਕੇ ਉਹਨਾਂ ਨੂੰ ਕੁਬੋਲ ਬੋਲ ਕੇ ਆਪਣੇ ਆਪ ਨੂੰ ਵੱਡਾ ਸਮਝ ਸਕਦਾ ਹੈ, ਪਰ ਕੱਲ੍ਹ ਨੂੰ ਇਹ ਧਨ ਨਹੀਂ ਹੋਏਗਾ ਤੇ ਉਹਨਾਂ ਸਾਰਿਆਂ ਨੇ ਸਾਥ ਛੱਡ ਦੇਣਾ ਹੈ। ਤੇ ਜੇ ਤੂੰ ਕਹੇਂਗਾ ਕਿ ਮੈਨੂੰ ਮਦਦ ਕਰੋ, ਮੈਨੂੰ ਸ਼ਰਨ ਵਿੱਚ ਲਓ, ਕਿਸੇ ਨੇ ਬਾਂਹ ਨਹੀਂ ਫੜਨੀ। ਜੇ ਫਿਰ ਕੋਈ ਸ਼ਰਨ ਰੱਖੇਗਾ ਤੇ ਫਿਰ ਮਾਂ-ਬਾਪ ਹੀ ਰੱਖੇਗਾ, ਕਿ ਮਾਂ-ਬਾਪ ਦਾ ਹਿਰਦਾ ਇੰਨਾ ਵੱਡਾ ਹੈ ਤੇ ਬੇਦਨ ਵਾਲਾ ਹੈ। ਕਾਹੇ ਪੂਤ ਝਗਰਤ ਹਉ ਸੰਗ ਬਾਪ, ਤੇ ਇਹ ਬਚਨ ਹੈ, ਜਿਸ ਧਨ ਕਾ ਤੁਮ ਗਰਬ ਕਰਤ ਹੋ, ਸੋ ਧਨ ਕਿਸੈ ਨਾ ਆਪ, ਖਿਨ ਮੈਂ ਛੋੜ ਜਾਏ ਬਿਖਿਆ ਰਸ, ਤਉ ਲਾਗੈ ਪਛਤਾਪ। ਇਹਦਾ ਰਸ ਜਿਹੜਾ ਹੈ ਨਾ, ਇਹਦਾ ਰਸ ਸਲੋ ਪੁਆਇਜ਼ਨ ਵਾਲਾ ਹੈ, ਗੁਰੂ ਰਾਮਦਾਸ ਜੀ ਕਹਿੰਦੇ। ਇਹ ਛੇਤੀ ਖਤਮ ਨਹੀਂ ਕਰਦਾ, ਮੱਤ ਨੂੰ ਇਹ ਛੇਤੀ ਭਿੱਟ ਨਹੀਂ ਦਿੰਦਾ। ਇਹ ਹੌਲੀ ਹੌਲੀ ਜਦ ਤੱਕ ਸਾਰਾ ਸਰਮਾਇਆ ਖਤਮ ਹੋ ਜਾਂਦਾ ਨਾ, ਜਿਹਨੂੰ ਬਾਬਾ ਸ਼ੇਖ ਫਰੀਦ ਜੀ ਕਹਿੰਦੇ ਸੀ, ਇੰਨੀ ਨਿੱਕੀ ਜੰਘੀ ਹੈ, ਥਲ ਡੂਗਰ ਅਸ ਗਇਓ। ਕਹਿੰਦੇ ਜਿੰਨਾ ਚਿਰ ਤੱਕ ਤੇ ਤਾਕਤ ਸੀ ਨਾ ਤਨ ਦੀ, ਓਨਾ ਚਿਰ ਤੱਕ ਇਸ ਜ਼ਹਿਰ ਨੇ, ਇਸ ਨਸ਼ੇ ਨੇ ਹੋਸ਼ ਨਹੀਂ ਆਣ ਦਿੱਤੀ। ਹੁਣ ਜਦ ਸਾਰੇ ਦੰਦ ਟੁੱਟ ਗਏ ਨੇ, ਸਾਰੇ ਸਰੀਰ ਦੀ ਹਿੰਮਤ, ਸਾਰੀ ਤਾਕਤ ਖਤਮ ਹੋ ਗਈ ਹੈ, ਤੇ ਹੁਣ ਸਮਝ ਆਉਂਦਾ ਇਹਨਾਂ ਦਾਣਿਆਂ ਦਾ ਕਰੀਏ ਕੀ, ਹੁਣ ਦੰਦ ਨਹੀਂ ਹੈਗੇ। ਇਹ ਸੱਚੀ ਗੱਲ ਹੈ, ਜਦ ਦੰਦ ਨੇ ਤਾਂ ਦਾਣਿਆਂ ਦੀ ਵੁੱਕਤ ਨਹੀਂ ਹੈ, ਤੇ ਹੁਣ ਦਾਣੇ ਬਹੁਤ ਨੇ, ਹੁਣ ਦੰਦ ਨਹੀਂ। ਸਿੱਧੀ ਜਿਹੀ ਗੱਲ ਹੈ ਕਿ ਇਹਦਾ ਨਸ਼ਾ ਉਸ ਵੇਲੇ ਉਤਰਦਾ ਜਿਸ ਵੇਲੇ ਹੋਸ਼ ਆਉਂਦੀ ਹੈ ਕਿ ਹੁਣ ਅੱਗਾ ਕੀ ਕਰੀਏ। ਫਿਰ ਮਹਾਰਾਜ ਜੀ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨਾ ਕਿ ਕਰਨੋ ਹੁਤੋ ਸੋ ਨਾ ਕੀਓ ਪਰਿਓ, ਪੜ੍ਹਿਓ ਜੀ, ਪਰਿਓ ਲੋਭ ਕੈ ਫੰਦ, ਇਸ ਲਾਲਚ ਕਰਕੇ ਤੂੰ ਫਸਿਆ ਰਿਹਾ। ਜਿਸ ਧਨ ਕਾ ਤੁਮ ਗਰਬ ਕਰਤ ਹੋ, ਸੋ ਧਨ ਕਿਸੈ ਨਾ ਆਪ, ਖਿਨ ਮੈਂ ਛੋੜ ਜਾਏ ਬਿਖਿਆ ਰਸ, ਤਉ ਲਾਗੈ ਪਛਤਾਪ। ਇਹ ਲੋਭ ਗੁਰੂ ਤੇਗ ਬਹਾਦਰ ਸਾਹਿਬ ਵੀ ਕਹਿੰਦੇ ਆ ਕਿ ਪਰਿਓ ਲੋਭ ਕੈ ਫੰਦ, ਨਾਨਕ ਸਮਿਓ ਰਮ ਗਇਓ, ਅਬ ਕਿਉ ਰੋਵਤ ਅੰਧ, ਤਉ ਲਾਗੈ ਪਛਤਾਪ, ਅਬ ਕਿਉ ਰੋਵਤ ਅੰਧ। ਫਿਰ ਪਛਤਾਵਾ ਹੁੰਦਾ, ਹੁਣ ਕੀ ਕਰੀਏ। ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ lahore ਭੇਜਿਆ ਗਿਆ।
ਉਥੇ ਵੇਦਨ ਭਰੀਆਂ ਚਿੱਠੀਆਂ ਦਾ ਵੀ ਜ਼ਿਕਰ ਮਿਲਦਾ ਹੈ, ਪ੍ਰੀਤ ਤੇ ਪ੍ਰਤੀਤ ਦੀ ਖਿੱਚ ਵੀ ਮਿਲਦੀ ਹੈ। ਉਸੇ ਵੇਦਨਾ ਨੂੰ ਜਦ ਸਤਿਗੁਰੂ ਜੀ ਗੁਰਤਾ ਗੱਦੀ ਦੇ ਮਾਲਕ ਬਣੇ ਤੇ ਬਾਣੀ ਰੂਪ ਦੇ ਵਿੱਚ ਉਹਨਾਂ ਨੇ ਉਸੇ ਵੇਦਨ ਨੂੰ ਪ੍ਰਗਟ ਕੀਤਾ, ਮੇਰਾ ਮਨ ਲੋਚੈ ਗੁਰਦਰਸ਼ਨ ਤਾਈਂ, ਬਿਲਪ ਕਰੈ ਚਾਤ੍ਰਿਕ ਕੀ ਨਿਆਈ। ਕਿ ਜਿਸ ਤਰ੍ਹਾਂ ਚਾਤ੍ਰਿਕ ਨੂੰ ਏਕ ਬੂੰਦ ਜਲ ਕਾਰਣੈ ਚਾਤ੍ਰਿਕ ਦੁੱਖ ਪਾਵੈ, ਪ੍ਰਾਣ ਗਏ ਸਾਗਰ ਮਿਲੈ ਫੁਨ ਕਾਮ ਨਾ ਆਵੈ। ਕਿ ਚਾਤ੍ਰਿਕ ਨੂੰ ਸਾਰੀ ਉਮਰ ਹੋ ਜੇ ਪ੍ਰਿਉ ਪ੍ਰਿਉ ਕਰਦਿਆਂ ਰੱਬ ਦੀ ਪੁਕਾਰ ਸੁਆਂਤੀ ਬੂੰਦ ਅੰਮ੍ਰਿਤ ਦੇ ਲਈ, ਪਰ ਜੇ ਉਹ ਮਰ ਜੇ ਪ੍ਰਿਉ ਪ੍ਰਿਉ ਕਰਦਿਆਂ ਤੇ ਰੱਬ ਕਹੇ ਕਿ ਹੁਣ ਸਮੁੰਦਰ ਲੈ ਲੈ। ਚਾਤ੍ਰਿਕ ਕਹਿੰਦਾ, ਹੁਣ ਮੈਂ ਸਮੁੰਦਰ ਦਾ ਕੀ ਕਰਨਾ, ਜਿਸ ਵੇਲੇ ਮੈਂ ਪੁਕਾਰ ਕੀਤੀ ਸੀ ਉਸ ਵੇਲੇ ਦਾਤ ਮਿਲਣੀ ਸੀ। ਇਸ ਕਰਕੇ ਗੁਰੂ ਨਾਨਕ ਸਾਹਿਬ ਦਾ ਘਰ ਜਿਹੜਾ ਨਾ ਬਖਸ਼ਿਸ਼ਾਂ ਵਾਲਾ, ਇੱਥੇ ਮਰਨ ਤੋਂ ਬਾਅਦ ਨਹੀਂ। ਇੱਥੇ ਮਨ ਕਾਮਨਾ ਤੀਰਥ ਜਾਏ ਬਸਿਓ ਸਿਰ ਕਰਵਤ ਧਰਾਏ, ਮਰਨ ਤੋਂ ਬਾਅਦ ਸਵਰਗ ਦੀ ਇੱਛਾ ਨਹੀਂ ਹੈ। ਇੱਥੇ ਤੇ ਜਿਉਂਦੇ ਜੀ ਅੰਮ੍ਰਿਤ ਬੂੰਦ ਦੀ ਪ੍ਰਾਪਤੀ ਦੇ ਸਾਧਨ ਨੇ। ਰਾਜ ਨਾ ਚਾਹੂੰ ਮੁਕਤ ਨਾ ਚਾਹੂੰ, ਮਨ ਪ੍ਰੀਤ ਚਰਨ ਕਮਲਾਰੇ। ਜਿਉਂਦੇ ਜੀ ਮਨ ਵਿੱਚ ਪ੍ਰਭੂ ਦੀ ਪ੍ਰੀਤ ਤੇ ਚਰਨ ਕਮਲ ਵਸਣੇ ਚਾਹੀਦੇ। ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਸਰੀਰਕ ਉਮਰ 18 ਸਾਲ, ਜਦ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਨੇ ਗੁਰਤਾ ਗੱਦੀ ਗੁਰੂ ਅਰਜਨ ਸਾਹਿਬ ਜੀ ਦੀ ਝੋਲੀ ਪਾਈ। ਇਹ ਜੋਤ ਪ੍ਰਗਟਾ ਦਿੱਤੀ, ਸੱਚ ਪ੍ਰਗਟਾ ਦਿੱਤਾ। ਔਰ ਇਹਦਾ ਜ਼ਿਕਰ ਬਾਣੀ ਦੇ ਵਿੱਚ ਆਇਆ ਕਿ ਅੰਤ ਨਾ ਪਾਵਤ ਦੇਵ ਸਭੈ ਮੁਨ ਇੰਦਰ ਮਹਾਸ਼ਿਵ ਜੋਗ ਕਰੀ, ਫੁਨ ਬੇਦ ਬਿਰੰਚ ਵਿਚਾਰ ਰਿਓ ਹਰ ਜਾਪ ਨਾ ਛਾਡਿਓ ਏਕ ਘਰੀ। ਇਹ ਸਾਰੇ ਸੁਆਂਤੀ ਬੂੰਦ ਦੀ ਨਿਆਈ ਚਾਤ੍ਰਿਕ ਦੀ ਤਰ੍ਹਾਂ ਪੁਕਾਰ ਪੁਕਾਰ ਕੇ ਰਹਿ ਗਏ, ਪਰ ਮਥੁਰਾ ਜਨ ਕੋ ਪ੍ਰਭ ਦੀਨ ਦਿਆਲ ਹੈ, ਸੰਗਤ ਸ੍ਰਿਸ਼ਟ ਨਿਹਾਲ ਕਰੀ। ਰਾਮਦਾਸ ਗੁਰੂ ਜਗ ਤਾਰਨ ਕੋ, ਗੁਰਜੋਤ ਅਰਜੁਨ ਮਾਹੇ ਧਰੀ। ਇਸ ਸੱਚ ਦਾ ਜ਼ਿਕਰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ 'ਚ ਹੈ। ਇਹ ਜੋਤ ਤੇ ਜੁਗਤ ਨੂੰ ਭੱਟਾਂ ਨੇ ਆਪ ਵੇਖਿਆ ਤੇ ਆਪ ਵੇਖ ਕੇ ਬਾਣੀ ਦੇ ਵਿੱਚ ਦਰਜ ਕਰ ਦਿੱਤਾ, ਰਹਿੰਦੀ ਉਮਤ ਨੂੰ ਦੱਸਣ ਵਾਸਤੇ ਕਿ ਗੁਰੂ ਰਾਮਦਾਸ ਜੀ ਨੇ ਆਪਣੀ ਹਯਾਤੀ ਦੇ ਵਿੱਚ ਇਹ ਪਾਵਨ ਸੱਚ ਵਰਤਾਇਆ। ਸਤਿਗੁਰੂ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀ ਦੇ ਵਿੱਚ ਇਹ ਸੱਚ ਵਰਤਿਆ ਗੋਬਿੰਦਵਾਲ ਸਾਹਿਬ ਦੀ ਧਰਤੀ ਤੇ, ਤੇ ਸਤਿਗੁਰੂ ਗੁਰੂ ਰਾਮਦਾਸ ਜੀ ਜੋਤੀ ਜੋਤ ਸਮਾਏ ਗੋਇੰਦਵਾਲ ਸਾਹਿਬ ਦੀ ਧਰਤੀ ਤੇ। ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਅੱਗੇ ਹੁਕਮ ਹੋਇਆ। ਹੁਣ ਦੇਖੋ।